ਇਕ ਮੇਜਰ ਸਵਾਲ ਹੈ ਪੰਜਾਬ ਦੇ ਅੰਦਰ ਜਿਹੜਾ ਚਰਚਾ ਦੇ ਵਿੱਚ ਆ ਉਹ ਹੈ ਪੰਜਾਬ ਦੇ ਅੰਦਰ ਸਟੋਰੇਜ ਨੂੰ ਲੈ ਕੇ ਪੈੜੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ 1 ਅਕਤੂਬਰ ਤੋਂ ਪੰਜਾਬ ਦੇ ਅੰਦਰ ਝੋਨੇ ਦੀ ਸਰਕਾਰੀ ਖਰੀਦ ਰੰਭ ਹੈ ਜਾਂ ਪਿਛਲੇ ਕੁਝ 15 ਵੀ ਦਿਨਾਂ ਤੋਂ ਪੰਜਾਬ ਦੇ ਅੰਦਰ ਸਥਿਤੀ ਨੂੰ ਪੈਨ ਕਰੀਏ ਕਰਨ ਦਾ ਯਤਨ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ 'ਚ ਸਪੇਸ ਨਹੀਂ ਹੈ ਸਪੇਸ ਨਹੀਂ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਹੈ ਕੇਂਦਰੀ ਪੂਲ ਦੇ ਅੰਦਰ ਉਹ 185 ਲੱਖ ਮੀਟਿਕ ਟਨ ਦਾ 185 ਲੱਖ ਮੀਟਿਕ ਟਨ ਜਿਹੜਾ ਉਹ ਸੋ ਅਨਾਜ ਪੰਜਾਬ ਦੀ ਮੰਡੀਆਂ ਚ ਚਾਹੀਏ ਅਸੀਂ ਕੇਂਦਰੀ ਪੂਲ ਨੂੰ ਦੇਣਾ ਸੋ 54 ਲੱਖ ਮੀਟ੍ਰਿਕ ਟਨ ਸਾਡੇ ਕੋਲ ਕਣਕ ਹੈਗੀ ਆ ਸੋ 119 ਲੱਖ ਮੀਟ੍ਰਿਕ ਟਨ ਸਾਡੇ ਕੋਲ ਚਾਵਲ ਪਿਆ ਸੋ ਕੁੱਲ ਮਿਲਾ ਕੇ 173 ਲੱਖ ਮੀਟ੍ਰਿਕ ਟਨ ਜਿਹੜਾ ਸਾਡੇ ਕੋਲ ਆਲਰੇਡੀ ਅਨਾਜ ਪੰਜਾਬ ਦੇ ਖੇਰੋਨਾਂ ਦੇ ਵਿੱਚ ਪਿਆ ਹੈ 125 ਲੱਖ ਸਾਡੇ ਕੋਲ ਆਉਣ ਵਾਲਾ ਪਿਛਲੇ 20-25 ਦਿਨਾਂ ਤੋਂ ਮਾਨਜਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸਿਹਰਦ ਯਤਨਾਂ ਦੇ ਕਾਰਨ ਸੋ ਉਹਦਾ ਇਹ ਪ੍ਰਣਾਮ ਨਿਕਲਿਆ ਉਹਦਾ ਇਹ ਮਤਲਬ ਨਿਕਲਿਆ FCI ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟ੍ਰਿਕ ਟਨ ਜਿਹੜਾ ਉਹ ਨਾਜ ਚੱਕਣ ਦਾ ਫੈਸਲਾ ਕੀਤਾ ਉਹਦੇ ਵਿੱਚ ਉਹਨਾਂ ਨੇ 15 ਜਿਹੜੀਆਂ ਸਪੈਸ਼ਲ ਨੇ ਉਹ ਰਾਈਸ ਲਈ ਲਾਈਆਂ ਨੇ ਪੰਜ ਜਿਹੜੀਆਂ ਨੇ ਉਹ ਬੀਟ ਲਈ ਲਾਈਆਂ ਨੇ ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਰੋਡ ਦੇ ਰਾਹੀਂ ਆਵਾਜਾਈ ਦੇ ਸਾਧਨਾਂ ਦੇ ਰਾਹੀਂ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤੇ 15 ਲੱਖ ਮੀਟ੍ਰਿਕ ਟਨ ਜਿਹੜਾ ਪੰਜਾਬ ਦੇ ਗੜੋਨਾਂ ਦੇ ਵਿੱਚ ਉਹ ਅਨਾਜ ਚਾਕਿਓ ਲਿਜਾਨਗੇ 31 ਦਸੰਬਰ ਤੱਕ ਪੰਜਾਬ ਦੇ ਗੋਦਾਮਾਂ ਦੇ ਵਿੱਚੋਂ 40 ਲੱਖ ਮੀਟਿਕ ਟਨ ਜਿਹੜਾ ਉਹ ਨਾਜ ਪੰਜਾਬ ਚੋਂ ਬਾਹਰ ਹੋਣਾ ਸਿੱਟਾ ਹੋਣਾ ਬਸ ਮੈਂ ਇਹ ਹੀ ਗੱਲ ਕਹਿਣੀ ਚਾਹਨਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਪਾਨ ਦਿੱਤੀ ਜਾਏਗੀ ਔਰ ਅੱਜ ਇੱਕ ਮੇਜਰ ਸਵਾਲ ਹੈ ਪੰਜਾਬ ਦੇ ਅੰਦਰ ਜਿਹੜਾ ਪਿਛਲੇ ਦਿਨਾਂ ਤੋਂ ਚਰਚਾ ਦੇ ਵਿੱਚ ਆ ਉਹ ਹੈ ਪੰਜਾਬ ਦੇ ਅੰਦਰ ਸਟੋਰੇਜ ਨੂੰ ਲੈ ਕੇ ਸਪੇਸ ਨੂੰ ਲੈ ਕੇ ਸੋ ਕਿਉਂਕਿ ਵਿਸ਼ੇਸ਼ ਤੌਰ ਤੇ ਜਦੋਂ ਪੈਡੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ 1 ਅਕਤੂਬਰ ਤੋਂ ਪੰਜਾਬ ਦੇ ਅੰਦਰ ਚੋਹਾਨੇ ਦੀ ਸਰਕਾਰੀ ਖਰੀਦ ਰੰਭ ਹੈ ਸੋ ਭਾਵੇਂ ਅਜੇ 2-3 ਦਿਨ ਹੀ ਹੋਏ ਆ ਲੇਕਿਨ ਸਰਕਾਰੀ ਤੌਰ ਤੇ ਖਰੀਦ ਜਿਹੜੀ ਮੰਡੀਆਂ ਚ ਜਾਰੀ ਹੈ ਲੇਕਿਨ ਇਹਨਾਂ ਦਿਨਾਂ ਦੇ ਦੌਰਾਨ ਜਾਂ ਪਿਛਲੇ ਕੁਝ 15 ਵੀ ਦਿਨਾਂ ਤੋਂ ਜਿਹੜੀ ਇੱਕ ਪੰਜਾਬ ਦੇ ਅੰਦਰ ਸਥਿਤੀ ਨੂੰ ਪੈਨ ਕਰੀਏ ਕਰਨ ਦਾ ਯਤਨ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਚ ਸਪੇਸ ਨਹੀਂ ਹੈ ਸਪੇਸ ਨਹੀਂ ਹੈ ਤੇ ਇਹਦੇ ਲਈ ਅ ਜ਼ਿੰਮੇਵਾਰ ਕੌਣ ਹੈ ਜਾ ਇਹਦਾ ਬਦਲ ਕੀ ਹੈਗਾ ਆ ਇਸ ਵੇਲੇ ਸਾਹਮਣੇ ਸੋ ਮੈਂ ਤੁਹਾਡੇ ਰਾਈ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਈ ਜਿਹੜੀ ਗੱਲ ਸ਼ੇਅਰ ਕਰਨਾ ਚਾਹਣਾ ਹੋਇਆ ਹੈ ਕਿ ਪੰਜਾਬ ਦੇ ਅੰਦਰ ਅ ਇਸ ਵੇਲੇ ਜਿਹੜਾ ਸਾਨੂੰ ਟਾਰਗੇਟ ਮਿਲਿਆ ਹੈ ਕੇਂਦਰੀ ਪੂਲ ਦੇ ਅੰਦਰ ਉਹ 185 ਲੱਖ ਮੀਟ릭 ਟਨ ਦਾ 185 ਲੱਖ ਮੀਟ릭 ਟਨ ਜਿਹੜਾ ਉਹ ਚਵਾਨਾ ਪੰਜਾਬ ਦੀ ਮੰਡੀਆਂ ਚ ਚੱਕੀ ਅਸੀਂ ਕੇਂਦਰੀਪੂਲ ਨੂੰ ਦੇਣਾ ਔਰ ਇਹਦੀ ਜਿਹੜੀ ਮਿਲਿੰਗ ਹੋਣੀ ਆ ਉਹ ਲਗਭਗ 123 ਲੱਖ ਮੀਟ릭 ਟਨ ਮਿਲਿੰਗ ਜਿਹੜੀ ਇਹਦੀ ਹੋਣੀ ਆ ਸੋ ਜੇ ਇਹਦੇ ਵਿੱਚ 2 ਲੱਖ ਮੀਟ릭 ਟਨ ਅਸੀਂ ਐਫ ਆਰ ਕੇ ਪਾ ਲਈਏ ਤੋਂ ਟੋਟਲ ਹੈ 125 ਲੱਖ ਮੀਟਿਕ ਟਨ ਜਿਹੜਾ ਉਹ ਚਾਵਲ ਜਿਹੜੀ ਨਵਾਂ ਪੰਜਾਬ ਦੇ ਅੰਦਰ ਉਹ ਆਉਣਾ ਸਾਡੇ ਕੋਲ ਸੋ ਪੰਜਾਬ ਦੇ ਅੰਦਰ ਜਿਹੜਾ ਇਸ ਵੇਲੇ ਸਥਿਤੀ ਹੈ ਸਟੋਰੇਜ ਦੀ ਸਾਡੇ ਕੋਲ ਇਸ ਵੇਲੇ 54 ਲੱਖ ਮੀਟਿਕ ਟਨ ਕਣਕ ਪਈ ਹੈ ਜਿਹਦੇ ਵਿੱਚ ਥੋੜੀ ਜੀ ਓਪਨ ਮਰਦ ਰੱਖੀ ਹੈ ਤੇ ਲਗਭਗ ਸਾਡੇ ਕੋਲ ਪੰਜਾਬ ਦੇ ਅੰਦਰ ਚਾਵਲ ਪਿਆ ਸੋ ਕੁੱਲ ਮਿਲਾ ਕੇ 173 ਲੱਖ ਮੀਟਿਕ ਟਨ ਜਿਹੜਾ ਸਾਡੇ ਕੋਲ ਆਲਰੇਡੀ ਅਨਾਸ ਪੰਜਾਬ ਦੇ ਗੜੌਨਾਂ ਦੇ ਵਿੱਚ ਪਿਆ ਸੋ 125 ਲੱਖ ਸਾਡੇ ਕੋਲ ਆਉਣ ਵਾਲਾ ਹੁਣ ਅਗਲੀ ਗੱਲ ਇਹ ਹੈ ਕਿ ਲਗਾਤਾਰ ਪਿਛਲੇ 20-25 ਦਿਨਾਂ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸਿਹਰਦ ਯਤਨਾਂ ਦੇ ਕਾਰਨ ਉਹਨਾਂ ਦੀਆਂ ਪੈਰ ਕਦਮੀਆਂ ਦੇ ਕਾਰਨ ਚਾਹੇ ਉਹ ਪੈਰ ਕਦਮੀ ਟੈਲੀਫੋਨ ਦੇ ਰਾਹੀਂ ਗੱਲਬਾਤ ਦੇ ਰੂਪ ਚ ਹੋਵੇ ਚਾਹੇ ਉਹ ਪੱਤਰ ਵਿਹਾਰ ਦੇ ਰੂਪ ਚ ਹੋਵੇ ਸੋ ਉਹਦਾ ਇਹ ਪ੍ਰਨਾਮ ਨਿਕਲਿਆ ਉਹਦਾ ਇਹ ਮਤਲਬ ਸਿੱਟਾ ਨਿਕਲਿਆ ਕਿ ਐਫਸੀਆਈ ਨੇ ਐਫਸੀਆਈ ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟਰ ਟਨ ਯਾਨੀ ਉਹ ਬੀਟ ਲਈ ਰਾਈਆਂ ਨੇ ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਤੋਂ ਕੁਝ ਰੋਡ ਦੇ ਰਾਈ ਆਵਾਜਾਈ ਦੇ ਸਾਧਨ ਦਰਾਈ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤੋਂ 15 ਲੱਖ ਮੀਟਿਕ ਟਨ ਜਿਹੜਾ ਪੰਜਾਬ ਦੇ ਗੋਡਾਨਾ ਗਡੋਨਾ ਦੇ ਵਿੱਚ ਉਹ ਅਨਾਜ ਆ ਕੇ ਉਹ ਵਾਰ ਮਤਲਬ ਲਿਜਾਣਗੇ ਸੋ ਇਹ ਸਿਲਸਿਲਾ ਲਗਾਤਾਰ ਮਤਲਬ ਜਾਰੀ ਰਹਿਣਾ ਸੋ ਅਸੀਂ ਕਹਿ ਸਕਦੇ ਹਾਂ ਕਿ ਬਾਰ ਹੋਣਾ ਸ਼ਿਫਟ ਹੋਣਾ ਸੋ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਮੈਂ ਸਮਝਦਾ ਵੀ ਉਹ ਸੰਕਟ ਨਹੀਂ ਹੈ ਸੋ ਵੈਸੇ ਵੀ ਵੈਸੇ ਵੀ ਹਰ ਸਾਲ ਜਿਹੜਾ ਇਹ ਫੈਸਟੀਵਲ ਸੀਜ਼ਨ ਸਾਡਾ ਹੁੰਦਾ ਜਦੋਂ ਮੈਂ 2 3 4 ਸੀਜ਼ਨਾਂ ਦੀ ਰਿਵਿਊ ਕੀਤਾ ਝਾੜ ਮਾਰੀ ਆ ਤੇ ਹਰ ਸਾਲ ਜਿਹੜਾ ਆ ਉਹ ਅਕਤੂਬਰ ਨਵੰਬਰ ਦਸੰਬਰ ਦੇ ਅੰਦਰ ਹੀ ਜਿਹੜਾ ਜ਼ਿਆਦਾਤਰ ਜਿਹੜੀ ਇੱਥੋਂ ਹੋ ਨਾ ਚੱਕ ਕੇ ਖੜਦੇ ਆ ਸੋ ਕਿਉਂਕਿ ਇਹੀ ਗੱਲ ਕਹਿਣੀ ਚਾਹਨਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਨ ਦਿੱਤੀ ਜਾਏਗੀ ਜੋ ਐਫਸੀਆਈ ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ ਜਿਹੜਾ ਉਹ ਐਫਸੀਆਈ ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜਵਲ ਸ਼ੇਅਰ ਕਰ ਰਿਹਾ ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜਵਾਨੀ ਸ਼ੇਅਰ ਕੀਤਾ ਇਹ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਅ ਮਤਲਬ ਇਹਨੂੰ ਐਡਮਿਟ ਕੀਤਾ ਹੈ ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ ਸੋ ਇਹ ਲਗਾਤਾਰ ਦੇ ਤਹਿਤ ਸੋ ਲਗਭਗ 9 ਲੱਖ ਮੀਟਿਕ ਟਨ ਜਿਹੜੀ ਇਹ ਸਮਰਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ ਸੋ ਵੈਸੇ ਵੀ ਹੋ ਨਹੀਂ ਆਏਗੀ ਹਾਂ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਣਾ ਨੂੰ ਕਿਸਾਨ ਦੋਸਤਾਂ ਨੂੰ ਜੁਗਸਨ ਰਸਦਕੀ ਤੁਗ ਬਲਕਿ ਅਸੀਂ ਤੁਣਾ ਦੇ ਹਮਦਰਦ ਆ ਸੁਮਾਂਜਗ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ ਸਵਾਲਾਂ ਨੂੰ ਲੈ ਕੇ ਤਤ ਪਰ ਵੀ ਰਹਿੰਦੇ ਆ ਉਤੇ ਅਮਲ ਵੀ ਕਰ ਦਿਆ ਉਹਦੀਆਂ ਉਹਨੂੰ ਹਰ ਟਰਾਂਸਪੋਰਟ ਵੀ ਕਰਦੀ ਹੈ ਸਰਕਾਰ ਬਸ ਮੇਰੀ ਇੱਕ ਹੰਮਲ ਰਿਕਵੈਸਟ ਹੈ ਕਿ ਸنگਰਸਦਾ ਵੈਨਿਊ ਜਿਹੜਾ ਉਹ ਉਹਦੇ ਬਾਰੇ ਵਿਚਾਰ ਕੀਤਾ ਜਾਵੇ ਜੇ ਸਾਡੀਆਂ ਰੇਲ ਰੇਲਾਂ ਦੀ ਜਾਂ ਸੜਕੀ ਆਵਾਜ਼ਾਂ ਰੁਕੇਗੀ ਫਿਰ ਸਾਡੇ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ ਜਿਹੜਾ ਮਾਲ ਚੱਕ ਕੇ ਪੰਜਾਬ ਤੋਂ ਬਾਹਰ ਖੜਨਾ ਉਹਦੇ ਤੇ ਕੋਈ ਅਸਰ ਨਾ ਪਵੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖਰੀ ਹੋਵੇ ਸੋ ਇਹ ਮੈਂ ਉਹਨਾਂ ਨੂੰ ਹੰਬਲ ਰਿਕਵੈਸਟ ਕਰਦਾ ਹੋਇਆ ਤੁਹਾਡੇ ਮਾਧਿਅਮ ਦਰਾਂ ਮੈਂ ਇਹ ਕਲੀਅਰ ਕਰਦਾ ਵੀ ਕੱਲਾ ਕੱਲਾ ਦਾਣਾ ਮੰਡੀ ਚ ਚੱਕਾਂਗੇ ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਆ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਜੇ 15 ਲੱਖ ਮੀਟਰ ਟਨ ਅਕਤੂਬਰ ਤੋਂ ਬਣਦੀ ਆ ਤੇ ਅਕਤੂਬਰ ਨਵੰਬਰ ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟਰ ਟਨ ਦਾ ਇਹ ਚ ਵਾਧਾ ਹੋਣ ਦੀ ਵੀ ਸਭਾਵਨਾ ਹੈਗੀ ਆ ਇਹ ਚ ਕਈ ਸਬਸਟੀਟਿਊਟ ਹੋਰ ਵੀ ਆ ਉਹ ਤੇ ਵਿਚਾਰ ਕੀਤਾ ਜਾ ਰਿਹਾ ਸੋ ਇਹ ਸਪੇਸ ਨੂੰ ਲੈ ਕੇ ਜਿਹੜੀ ਮੇਰੀ ਮਤਲਬ ਸੰਜੀਪ ਦੇ ਵਿੱਚ ਮੈਂ ਤੁਹਾਡੇ ਨਾਲ ਮੈਂ ਜ਼ਿਕਰ ਕੀਤਾ ਉਹ ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਲੈ ਕੇ ਜਿਹੜੀ ਇੱਕ ਪੈਨਿਕ ਜੀ ਕੋਈ ਬਣਾਉਣ ਦੇ ਜ਼ਦਨ ਕੀਤੇ ਜਾ ਰਿਹਾ ਉਹ ਸਾਫ਼ ਕੀਤੀ ਜਾਣੀ ਚਾਹੀਦੀ ਹੈ ਇਹ ਫਰਟਾ ਰੂਟ ਕੰਟੇਨਰ ਦੁਆਰਾ ਦੱਸਦੇ ਰੂਟ ਕਿਸ ਤਰ੍ਹਾਂ ਦਾ ਹੈ ਇਸਕਿੰਗ ਕਿੰਨੀ ਰਹਿੰਗੇ ਉਸ ਤੇ ਬਰ ਟ੍ਰੇਨ ਹੈ ਵੀ ਟ੍ਰੇਨਾਂ ਹਰ ਮਹੀਨੇ ਤੋਰਨਗੇ ਅਕਤੂਬਰ ਦੇ ਵਿੱਚ ਵੀ ਟ੍ਰੇਨਾਂ ਔਰ ਵੀ ਟ੍ਰੇਨਾਂ ਤੋਂ ਇਲਾਵਾ ਤਿੰਨ ਕੰਟੇਨਰ ਜਿਹੜੇ ਵੱਡੇ ਹੁੰਦੇ ਆ ਤੇ ਕੁਝ ਛੋਟੇ ਟਰੱਕ ਮਤਲਬ ਉਹਨੂੰ 10 ਤਰੀਕਾ ਲ ਮંત્રી ਰੋਡ ਇੰਜੀਨੀਅਰ ਕਹ ਰਹੇ ਨੇ ਕਿ ਕੇਂਦਰ ਨੇ ਤਾਂ ਸਾਰੇ ਪੈਸੇ ਭੇਜ ਦਿੱਤੇ ਹੋਏ ਨੇ 44000 ਕਰੋੜ ਦਾigree ਭੇਜ ਦਿੱਤਾ ਤਾਂ ਪੰਜਾਬ ਸਰਕਾਰ ਨੇ ਦੇ ਨਹੀਂ ਖਰਚ ਨਹੀਂ ਕਰ ਰਹੀ ਲਗਾ ਨਹੀਂ ਰਹੀ ਪਹਿਲੀ ਗੱਲ ਤੇ ਇਹ ਹੈ ਵੀ ਜਿਹੜੀ ਸੀਸੀਐਲ ਹੈ ਸੀਸੀਐਲ ਇਹ ਕੋਈ ਪੰਜਾਬ ਦਾ ਸੜਕਾਂ ਬਣਾਉਣ ਲਈ ਪੈਸਾ ਨਹੀਂ ਆਇਆ ਪੰਜਾਬ ਦੇ ਅੰਦਰ ਕੋਈ ਐਕਸਟਰਾ ਕੰਮ ਕਰਨ ਲਈ ਪੈਸਾ ਨਹੀਂ ਹੁੰਦਾ सीसीएल पंजाब ਦੇ ਕਿਸਾਨਾਂ ਦੀ ਜਿਹੜੀ ਪਾਲੀ ਹੋਈ ਫਸਲ ਹੈ ਉਹਨੂੰ ਕੇਂਦਰ ਖਰੀਦਦਾ ਹੈ ਤੇ ਉਹਦੇ ਵਜ਼ਾਨੇ ਵਜੋਂ ਪੈਸੇ ਆਉਂਦੇ ਜਿਹੜੇ ਕਿਸਾਨਾਂ ਦੇ ਖਾਤੇ ਹਟ ਜਾਂਦੇ ਆ ਸੋ ਇਹ ਕੋਈ ਆਸਾਨ ਨਹੀਂ ਹੈ ਮੈਨੂੰ ਮੈਂ ਸਮਝਦਾ ਵੀ ਆਵੇਂ ਇਹ ਬੱਚਿਆਂ ਵਾਲੀ ਗੱਲ ਹੈਗੀ ਆ ਸੋ ਇਹ ਨਾ ਕੇਵਲ ਪੰਜਾਬ ਨੂੰ ਮਿਲ ਕੇ ਹਰਿਆਣੇ ਨੂੰ ਵੀ ਮਿਲਦੀ ਆ 18000 ਕਰੋੜ ਦੀ ਹਰਿਆਣੇ ਨੂੰ ਮਿਲਦੀ ਆ ਬਾਕੀ ਵੀ ਕੇਸ ਸਟੇਟਾਂ ਮੈਂ ਐਮਐਸਪੀ ਦੇ ਉੱਤੇ ਮੱਲ ਲਕੀਦੀਆਂ ਆਗੀਆਂ ਨੇ ਸੋ ਇਹ ਜਿਹੜਾ ਕੇਂਦਰ ਨੇ ਪੈਸਾ ਦੇ ਦਿੱਤਾ ਇਹ ਪੈਸਾ ਕੋਈ ਇਹ ਆਸਾਨ ਨਹੀਂ ਕੀਤਾ ਪੰਜਾਬ ਦਾ ਨਾਜ਼ ਅ ਖਰੀਦ ਮਤਲਬ ਜਿਹੜਾ ਆ ਉਹ ਖਰੀਦ ਕੇ ਉਹ ਪੰਜਾਬ ਦੇ ਕਿਸਾਨਾਂ ਦੇ ਖਾਤੇ ਆ ਜਾਂਦਾ ਸੋ ਮੈਂ ਸਮਝਦਾ ਵੀ ਇਹ ਪੈਸਾ ਜਿਹੜਾ ਹੈ ਉਹ ਪੰਜਾਬ ਦੇ ਕਿਸਾਨਾਂ ਦੀ ਕੋਈ ਅਸਾਨ ਨਹੀਂ ਹੈ ਇਹ ਉਹ ਨਾਜ ਖਰੀਦਦੇ ਆ ਉਸ ਖਰੀਦੇ ਹੋਏ ਨਾਜ ਦੇ ਪੈਸੇ ਦਿੱਤੇ ਜਾਂਦੇ ਜਿਹੜੀ ਸੀ ਰਾਈਸ ਮੈਂ ਕਿ ਆੜਤੀਆਂ ਦਾ ਸੀਗਾ ਨਿਪਟ ਗਿਆ ਜੀ ਉਹ ਆੜਤੀਆਂ ਦਾ ਜਿਹੜਾ ਵਿਸ਼ੇਸ਼ੀ ਰਾਈਸ ਮੈਂ ਦਾ ਸੁਣਾਉਂਦਾ ਆੜਤੀਆਂ ਦਾ ਇੱਕ ਚੰਗਾ ਪੱਖ ਇਹ ਆ ਕਿ ਆੜਤੀਆਂ ਨੇ ਬਾਸਮਤੀ ਦੀ ਖਰੀਦ ਅੱਜ ਤੋਂ ਸ਼ੁਰੂ ਕਰ ਦਿੱਤੀ ਆ ਔਰ ਮੈਂ ਫਿਰ ਵੀ ਮੈਂ ਪਰਸੋ ਵੀ ਕਿਹਾ ਸੀਗਾ ਮੈਂ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਇਸ਼ੂ ਨੇ ਜੋ ਸਾਡੇ ਆੜਤੀ ਭਰਾਵਾਂ ਦੇ ਕੇਂਦਰ ਨਾਲ ਰਿਲੇਟਡ ਹੈ ਸੀ ਨਾਲ ਰਿਲੇਟਡ ਹੈ ਸੋ ਅਸੀਂ ਬੜੇ ਫਾਸਟ ਢੰਗ ਦੇ ਨਾਲ ਉਹ ਮੁੱਦੇ ਉਹਨਾਂ ਤੋਂ ਉਠਾ ਰਹੇ ਆ ਸੋ ਗੱਲਬਾਤ ਅੱਜ ਵੀ ਚੱਲ ਰਹੀ ਹੈ ਅਸੀਂ ਉਮੀਦ ਕਰਦੇ ਹਾਂ ਉਹਨਾਂ ਤੋਂ ਵੀ ਉਹ ਵੀ ਪੰਜਾਬ ਦੇ ਭਲੇ 'ਚ ਕਿਸਾਨਾਂ ਦੇ ਭਲੇ 'ਚ ਆਪਣਾ ਕੋ ਠੀਕ ਫੈਸਲਾ ਲੈਣ ਹਾਂ ਉਹਨਾਂ ਨਾਲ ਵੀ ਰਹੇ ਵੀ ਗੱਲਬਾਤ ਕੀਤੀ ਜਾ ਰਹੀ ਹੈ ਮਾਨਜੁਗ ਮੁੱਖ ਮੰਤਰੀ ਜੀ ਦੀ ਗਵਾਈ ਦੇ ਵਿੱਚ ਲਗਾਤਾਰ ਐਕਸਰਸਾਈਜ਼ ਚੱਲ ਰਹੀ ਹੈ ਸੋ ਮੇਰੇ ਸਾਹਬ ਨੂੰ ਰਿਕਵੈਸਟ ਹੈ ਵੀ ਅਸੀਂ ਰਲ ਮਿਲ ਕੇ اناਜ ਬੜੀ ਮਿਹਨਤ ਨਾਲ ਪਾਲ ਕੇ ਕਿਸਾਨਾਂ ਨੇ ਮੰਡੀ ਚ ਲੈ ਕੇ ਆਣਾ ਸੋ ਕੋਈ ਦਿੱਕਤ ਨਾ ਆਵੇ ਇਹਦੇ ਲਈ ਅਸੀਂ ਸਾਰੇ ਜਣੇ ਮਿਲ ਰਲ ਮਿਲ ਕੇ ਯਤਨ ਕਰਾਂ ਅਸੀਂ ਜਿਹੜੀ ਇੱਕ ਕਿਸੇ ਕੈਸੇ ਨੱਚ ਹੁੰਦੀ ਸੀ ਜਿਹੜੀ ਪਿਛਲੀ ਵਾਰ ਕੰਨ ਕਿਸੀ ਕੀ ਜੀ ਉਹ ਇਸ ਵਾਰ ਲੋਕਾਂ ਨੇ ਫੇਰ ਲਾ ਲਿਆ ਇਥੋਂ ਨਾ 2021 ਹਾਂ ਤੇ ਉਹ ਫੇਰ ਜੇਕਰ ਹੁਣ ਮੰਡੀ ਜਾਂਦੀ ਆ ਨਹੀਂ ਜਿਹੜਾ ਤੇ ਐਮ ਐਸ ਪੀ ਦੇ ਅਧੀਨ ਜਿਹੜੀ ਵੀ ਵੈਰੈਟੀ ਆ ਉਹ ਭਾਵੇਂ ਹੁਣ ਕਿਸੇ ਨੇ ਲਾ ਲਈ ਆ ਜਾਂ ਨਹੀਂ ਲਾਈ ਆ ਉਹ ਤਾਂ ਅਸੀਂ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੱਕਾਂਗੇ ਠੀਕ ਹੈ ਜੀ ਤਾਂ ਹੀ